ਅੱਛਾ ਜੀ, sidhu ਮੇਰਾ ਖਿਆਲ ਏ ਜਾਣ ਤੋਂ ਪਹਿਲਾਂ ਈ ਕਹਿ ਗਿਆ ਸੀ, ਉਹਦਾ اج ਤੁਸੀਂ ਗਾਣਾ ਤੇ ਸੁਣ ਲਿੱਤਾ ਕਿ ਕੁਝ ਸਿੰਗਰਾਂ ਥ੍ਰੈਟ ਭੇਜੇ। ਤੇ ਮੇਰਾ ਖਿਆਲ ਏ ਮੈਂ ਵੀ ਕੋਈ ਵੀਡੀਓ ਤੁਹਾਨੂੰ ਬਣਾ ਕੇ ਕਿਹਾ ਸੀ ਕੁਝ ਦਿਨ ਪਹਿਲੇ, ਲੇਕਿਨ ਤੁਹਾਨੂੰ ਉਦੋਂ ਮਜ਼ਾਕ ਲੱਗ ਰਿਹਾ ਸੀ ਕਿ ਪਤਾ ਨਹੀਂ ਐਵੇਂ ਈ। ਥੋੜ੍ਹੇ ਦਿਨ ਸਬਰ ਕਰ ਜੋ, ਥੋੜ੍ਹੇ ਜਿਹੇ ਦਿਨ, ਉਹ ਚੀਜ਼ਾਂ ਤੁਹਾਡੇ ਸਾਹਮਣੇ ਰੱਖ ਦਿਆਂਗਾ ਲਿਆਣ ਕੇ ਕਿ ਤੁਹਾਡੀ ਆਪਣੀਆਂ ਜਿਹੜੀਆਂ ਜਿਤਨੀ ਵੀ ਪੰਜਾਬੀ ਕੌਮ ਹੈ ਨਾ, ਜਿਤਨੇ ਵੀ ਸਰਦਾਰ, ਉਹਨਾਂ ਨੂੰ ਤੁਹਾਨੂੰ ਪਤਾ ਲੱਗ ਜਾਏਗਾ ਕਿ ਵਾਕਈ ਤੁਹਾਡੀਆਂ ਸਰਕਾਰਾਂ ਦੇ ਵਿੱਚ ਕਿਹੜੇ ਕਿਹੜੇ ਸੀ। ਸਾਰਾ ਕੁਝ ਵੀ ਆ ਜਾਏ ਨਾ ਸਾਹਮਣੇ, ਸਾਰਾ ਕੁਝ ਵੀ, ਸਰਕਾਰਾਂ ਜਿਸ WhatsApp ਤੋਂ ਜਿਸ ਸਰਕਾਰੀ ਬੰਦਿਆਂ ਨੇ ਉਹਦੀਆਂ ਲੋਕੇਸ਼ਨਾਂ WhatsApp ਤੇ ਸੈਂਡ ਕੀਤੀਆਂ ਮੁੰਡਿਆਂ ਨੂੰ ਕਿ ਬਈ ਇਹ ਲੋਕੇਸ਼ਨ ਹੈ ਸਰਕਾਰੀ, ਸਾਰਾ ਕੁਝ ਵੀ, ਸਾਰੇ ਸਕਰੀਨ ਸ਼ਾਟ, ਰਿਕਾਰਡਿੰਗ, ਸਾਰਾ ਕੁਝ ਵੀ ਸਾਹਮਣੇ ਲਿਆਣ ਕੇ ਰੱਖ ਦਈਏ ਨਾ, ਫੇਰ ਵੀ ਕੱਖ ਨਹੀਂ ਹੋਣਾ। ਉਹਦਾ ਬੁੱਢਾ ਪਿਓ ਰੁਲ ਜਾਣਾ ਸਿਰਫ ਅਦਾਲਤਾਂ ਦੇ ਚੱਕਰ ਲਗਾਂਦੇ ਲਗਾਂਦੇ। ਔਰ ਇਹ ਚਾਰ ਕੁ ਦਿਨ ਹੀ ਕੇਸ ਵੇਖ ਲਿਆ ਜੇ, ਮੁੜ ਕੇ ਉਹਨਾਂ ਨੇ ਫਾਈਲ ਨੂੰ ਗੋਲ ਮੋਲ ਕਰਕੇ ਉਹਦਾ ਕੇਸ ਰਫਾ ਦਫਾ ਕਰਕੇ ਤੇ ਉਹ ਗਈ ਫਾਈਲ। ਜੇ ਤੁਹਾਨੂੰ ਇੱਥੇ ਕਿਸੇ ਨੂੰ ਵੀ ਪੂਰਿਆਂ ਨੂੰ ਇਨਸਾਫ ਜਦੋਂ ਮਿਲ ਜਾਏ ਨਾ, ਤੇ ਉਦੋਂ ਮੈਨੂੰ ਦੱਸਿਆ ਜੇ ਕਿ sidhu moose wala ਦੇ ਉਹਨੂੰ ਇਨਸਾਫ ਮਿਲ ਗਿਆ। ਸਾਰੀ ਦਾਲ ਦੀ ਦਾਲ ਹੀ ਕਾਲੀ ਹੈ, ਇੱਕ ਵਿੱਚ ਨਹੀਂ ਦਾਲ, ਸਾਰੀਆਂ ਜਿਹੜੀਆਂ ਜਿਹੜੀਆਂ ਭੇਡਾਂ ਨੇ, ਕਾਲੀਆਂ ਭੇਡਾਂ ਨੇ ਫੈਸਲੇ ਕਰਨੇ ਨੇ ਜਾਂ ਜਿੱਥੋਂ ਫਾਈਲਾਂ ਉਹ ਚਲਾਨ ਗਏ ਨੇ ਨਾ, ਉੱਥੋਂ ਲੈ ਕੇ ਤੇ ਉੱਤੇ ਤੀਕਰ ਸਾਰਾ ਹੀ ਕੰਮ ਹੀ ਕਾਲਾ ਹੈ। ਥੋੜ੍ਹੇ ਦਿਨ ਠਹਿਰ ਜਾਓ, ਮੈਂ ਅਪਲੋਡ ਕਰ ਦਿਆਂਗਾ। ਫੇਰ ਵੀ ਮੈਂ ਤੁਹਾਨੂੰ ਪੁੱਛਾਂਗਾ, ਦੱਸੋ ਹੁਣ ਕੀ ਬਣਿਆ।